ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣੋ ਸਾਰੇ ਵੀਰਾਂ ਸੈੱਟ ਨੇ। ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਆਪਾਂ ਗੁਰਦੁਆਰੇ ਹੈਗਾ ਯਾਰ, ਪਹਿਲੀ ਗੱਲ ਦਾ ਭੋਗ ਆ ਤੇ ਆਪਾਂ ਗੁਰਦੁਆਰੇ ਜਾਣਾ ਭੋਗ ਤੇ। ਤੇ ਸੰਗਤ ਫਿਰਦੀ ਹੋਵੇ। ਤੇ ਕੱਲ੍ਹ ਨੂੰ ਆਪਣੇ ਹੈਗਾ ਨਗਰ ਕੀਰਤਨ, ਤੇ ਮੈਂ ਪਹਿਲਾਂ ਹੀ ਦੱਸ ਦਿੰਦਾ, ਕੱਲ੍ਹ ਨੂੰ ਆਪਣੇ ਤੋਂ ਵਲੌਗ ਨਹੀਂ ਬਣਨਾਗਾ। ਕੱਲ੍ਹ ਨੂੰ ਨਗਰ ਕੀਰਤਨ ਆਪਣੇ ਪਿੰਡ, ਤੇ ਭੋਗ ਅੱਜ ਆ, ਨਗਰ ਕੀਰਤਨ ਕੱਲ੍ਹ ਨੂੰ ਆ, ਤੇ ਪਰਸੋਂ ਆਪਾਂ ਫੇਰ ਵਲੌਗ ਬਣਾਵਾਂਗੇ। ਤੇ ਹੁਣ ਆਜੋ ਆਹ ਮੁੱਦੇ ਤੇ। ਵੇਖੋ ਸ਼ਿਕਾਰੀ, ਬੜੇ ਦਿਨ ਭੱਜਿਆ ਮਿੱਤਰੋ ਇਹ, ਬਹੁਤ ਦਿਨ ਭੱਜਿਆ ਇਹ। ਆਹ ਵੇਖ ਲਾ, ਖੰਭ ਖੁੰਭ ਜਮਾਂ ਹੀ ਖਿਲਾਰ ਤੇ ਰਾਤੇ ਰਾਤ ਹੀ ਇਹਨੇ। ਆਏਂ ਨਾ ਕਰ ਯਾਰ, ਡਰਾਉਂਦਾ ਬਈ ਇਹ ਤਾਂ, ਹੂੰ ਹੂੰ ਜੀ ਕਰਦਾ। ਵੇਖੋ ਕਿੱਡਾ ਤਕੜਾ ਸ਼ਿਕਾਰੀ ਆ ਇਹ। ਇਹਨੂੰ ਯਾਰ ਭੋਗ ਪੈ ਜਾਣਗੇ ਤੇ ਬਾਅਦ ਵਿੱਚ ਛੱਡ ਕੇ ਆਉਣੇ ਇਹਨੂੰ ਕਿਤੇ। ਜੇ ਭੋਗ ਪੈ ਗਿਆ ਤੇ ਬਾਅਦ ਛੱਡ ਆਵਾਂਗੇ ਇਹਨੂੰ। ਇਹ ਡਰਾਉਂਦਾ ਯਾਰ ਇਹ ਤਾਂ। ਖੜ੍ਹ ਜਾ 2 ਮਿੰਟ, ਜ਼ੂਮ ਕਰ ਲਾਂ ਮੈਂ ਥੋੜ੍ਹਾ ਜਿਹਾ। ਵੇਖੋ। ਆਏਂ ਨਾ ਡਰਾ ਯਾਰ ਸਾਨੂੰ।
ਜਦੋਂ ਧਰਤੀ ਵੀ ਰੋਈ ਤੇ ਪੁਕਾਰ ਕੀਤੀ।
2 ਮਿੰਟ ਮਿੱਤਰੋ, ਸਾਰਾ ਵਿਖਾ ਦਈਏ। ਕਰੋ ਚੈੱਕ।
ਹੁਣ ਜ਼ੁਲਮ ਵੱਧ ਗਿਆ, ਬਹੁਤ ਪਾਪ ਹੋ
ਸ਼ਿਕਾਰੀ, ਇੱਧਰ ਮੂੰਹ ਕਰ। ਸ਼ਿਕਾਰੀ, ਇਹ ਸ਼ਿਕਾਰੀ।
ਪਾਪੀ ਬੰਦੇ।
ਬਹੁਤ ਤੰਗ ਕੀਤਾ ਜੀ ਮਿੱਤਰੋ ਇਹਨੇ ਵੀ।
ਇਹ ਰਾਜ ਗੱਦੀ ਤੇ ਬੈਠੇ ਆ।
ਸ਼ਿਕਾਰੀ। ਇਹ ਸ਼ਿਕਾਰੀ।
ਹੁਕਮ ਚਲਾਉਂਦੇ ਆ, ਜੋ ਇਹਨਾਂ ਦੇ ਮਨ ਦੇ ਵਿੱਚ।
ਹੁਣ ਮਿੱਤਰੋ ਆਪਣੇ ਦੋ ਹੀ ਇਹ ਬਿੱਲੀਆਂ ਆਉਂਦੀਆਂ ਸੀ ਕੇਰਾਂ ਲਗਭਗ ਤਾਂ, ਤੇ ਦੋਵਾਂ ਦਾ ਕੰਮ ਨਿਬੜ ਗਿਆ। ਇੱਕ ਆਪਾਂ ਉਦਣ ਛੱਡ ਆਂਦੀ, ਇੱਕ ਆ ਗਈ, ਆਹ ਰਹਿ ਗਈ ਸੀ ਡੱਬੀ ਮਿੱਤਰੋ, ਇਹੀ ਕਹਿੰਦਾ ਸੀਗਾ। ਉੱਤੋਂ ਇਹ ਖਾਕੀ ਜਿਹੀ ਆ, ਥੱਲੋਂ ਡੱਬੀ ਆ। ਚੱਲ ਆਵੇ ਮਿੱਤਰੋ, ਇਹ ਭਾਰ ਵਾਹਵਾ ਇਹਦਾ ਹੋਊਗਾ 4-5 ਕਿਲੋ। ਤੇ ਮੈਂ ਪਿੰਜਰਾ ਨਾ ਤੋੜ ਕੇ ਭੱਜ ਜੇ, ਤੇ ਆਪਾਂ ਪਾਸੇ ਆਸੇ ਇੱਟਾਂ ਲਾ ਤੀਆਂ ਹਾਲੀਆਂ, ਵੇਖੋ ਉੱਤੇ ਵੀ ਰੱਖ ਤੀਆਂ। ਮੈਂ ਕਿਹਾ ਬਾਰ ਉਹ ਪਰਲੇ ਪਾਸੇ ਆ, ਆਹ ਪਰਲੇ ਪਾਸੇ ਬਾਰ ਆ, ਤੇ ਜੇ ਆਪਾਂ ਇੱਧਰ ਕਰਨ ਦੇ ਬਾਰ ਨੂੰ ਤਾਂ ਇਹਨੇ ਤੋੜ ਦੇਣਾ ਸੀਗਾ। ਤੇ ਬਾਰ ਆਪਾਂ ਕਰ ਲਾ ਕੰਧ ਵਾਲੇ ਪਾਸੇ ਕਰਤਾ, ਤੇ ਉੱਤੇ ਰੱਖ ਤੀਆਂ ਇੱਟਾਂ। ਹੁਣ ਪਿੰਜਰੇ ਦਾ ਨਹੀਂ ਨੁਕਸਾਨ ਹੋਇਆ। ਆਹ ਵੇਖੋ, ਊਂ ਤਾਂ ਚੱਕਤਾ ਪਿੰਜਰਾ ਵੈਸੇ ਤਾਂ। ਆਹ ਵੇਖੋ।
ਜਹ ਬਿਧ ਮੋਹਿ ਆਨੋ।
ਦੇਖੋ।
ਕਹਿੰਦੇ ਉੱਤੇ ਮੈਂ ਤਪ ਕਰਦਾ।
ਚਲੋ ਕੋਈ ਨਹੀਂ, ਇੱਥੋਂ ਬੰਨ੍ਹ ਦਾਂਗੇ ਆਪਾਂ। ਹੋਰ ਤਾਂ ਨਹੀਂ ਕਿਤੇ ਨੁਕਸਾਨ ਕੀਤਾ ਪਿੰਜਰੇ ਦਾ ਇਹਨੇ? ਹੋਰ ਤਾਂ ਪਿੰਜਰਾ ਬਚਿਆ ਹੈ ਬਾਕੀ। ਇਸੇ ਦਾ ਕੰਮ ਸੀਗਾ, ਇਹ ਆਪਾਂ ਫੜ ਲਈ ਆ। ਹੁਣ ਆਪਾਂ ਪਿੰਜਰਾ ਨਹੀਂ ਲਾਉਣਾਗਾ। ਹੁਣ ਜਿੱਦਣ ਆਪਾਂ ਨੂੰ ਪਤਾ ਲੱਗ ਗਿਆ, ਬਿੱਲੀ ਇੱਕ ਹੋਰ ਆਉਣ ਲੱਗ ਪਈ। ਯਾਰ ਪਤਾ ਨਹੀਂ ਕਾਹਤੋਂ ਬਿੱਲੀਆਂ ਬਾਹਲੀਆਂ ਆਉਂਦੀਆਂ ਕਬੂਤਰਾਂ ਨੂੰ ਤਾਂ ਯਾਰ। ਜਦੋਂ ਇੱਕ ਪਤਾ ਲੱਗ ਗਿਆ ਨਾ ਆਪਾਂ ਬਿੱਲੀ ਇੱਕ ਹੋਰ ਆ ਗਈ, ਤੇ ਫੇਰ ਆਪਾਂ ਪਿੰਜਰਾ ਲਾਵਾਂਗੇ, ਤੇ ਨਹੀਂ ਤਾਂ ਹਜੇ ਨਹੀਂ ਲਾਉਣਾਗਾ ਆਪਾਂ। ਹੁਣ ਚੱਲਦੇ ਆਪਾਂ ਗੁਰਦੁਆਰੇ ਯਾਰ, ਤੇ ਗਾਂਹ ਫਿਰ ਕੰਟੀਨਿਊ ਕਰਦੇ ਆਪਾਂ।
ਮਿੱਤਰੋ, ਆ ਗਏ ਆਪਾਂ ਗੁਰਦੁਆਰੇ ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ ਗੁਰਦੁਆਰੇ, ਫੇਰ ਗਾਂਹ ਕੰਮ ਕਰਦੇ ਹਾਂ। ਆ ਗਏ ਆਪਾਂ ਘਰੇ ਤੇ ਭੋਗ ਪੈ ਗਿਆ ਸੀਗਾ ਗੁਰਦੁਆਰੇ ਤੇ ਆਪਣੀਆਂ ਚੱਪਲਾਂ ਲੈ ਗਿਆ ਕੋਈ ਚੱਕ ਕੇ ਤੇ ਆਪਾਂ ਸਲੀਪਰ ਪਾਏ ਆ। ਪਤਾ ਨਹੀਂ ਕਿਹਦਾ ਯਾਰ ਲੈ ਗਿਆ ਤੇ ਨਹੀਂ ਪਤਾ ਲੱਗਾ। ਚਲੋ ਕੋਈ ਨਹੀਂ, ਪੁੰਨ ਖਾਤੇ ਸਹੀ। ਤੇ ਹੁਣ ਆਪਾਂ ਮਿੱਤਰੋ ਦਾਣੇ ਦੂਣੇ ਪਾਈ ਜਾਂਦੇ ਆ। ਪਾਣੀ ਉਹ ਬਦਲਤਾ, ਸਾਰਾ ਕੱਢਤਾ ਤੇ ਆ ਨਵਾਂ ਪਾਣੀ ਪਾਤਾ ਤੇ ਇੱਕ ਮੁੰਡਾ ਪਾਣੀ ਲੈਣ ਗਿਆ ਵਾ ਥੱਲੋਂ। ਤੇ ਦਾਣੇ ਦੂਣੇ ਪਾ ਕੇ ਤੇ ਆਪਾਂ ਸ਼ਹਿਰ ਜਾਣਾ, ਥੋੜਾ ਜਿਹਾ ਕੰਮ ਆ। ਇੱਕ ਮੁੰਡੇ ਲੈਣੇ ਬੂਟ ਜੇ ਤੇ ਥੋੜੇ ਲੀੜੇ ਲੈਣੇ ਸੀਗੇ ਤੇ ਸ਼ਹਿਰ ਜਾਣਾ ਫਿਰੋਜ਼ਪੁਰ। ਫਿਰ ਆ ਕੇ ਆਪਾਂ ਗਾਂਹ ਕੰਟੀਨਿਊ ਕਰਦੇ ਆ, ਉੱਥੇ ਵਿੱਚ ਕਲਿੱਪਾਂ ਐਡ ਕਰ ਦਾਂਗੇ ਆਪਾਂ। ਤੇ ਮੈਂ ਵੀ ਬੂਟ ਜੇ ਲੈਣੇ ਸੀਗੇ ਤੇ ਕੱਲ੍ਹ ਨੂੰ ਆਪਣੇ ਨਗਰ ਕੀਰਤਨ ਆ। ਤੇ ਹੁਣ ਮਿੱਤਰੋ ਆਪਾਂ ਦਾਣੇ ਦੂਣੇ ਪਾਉਣੇ ਆ ਤੇ ਪਾਣੀ ਕਿਹੜਾ ਸਾਰੇ ਪਾਤਾ, ਇਹਨਾਂ ਦੋ ਖੁੱਡਿਆਂ 'ਚ ਰਹਿ ਗਿਆ ਸੀਗਾ ਤੇ ਉਹ ਬਾਈ ਲੈ ਕੇ ਆਉਂਦਾ ਪਾਣੀ ਤੇ ਆ ਆ ਗਿਆ ਬਾਈ। ਤੇ ਹੁਣ ਆਪਾਂ ਦਾਣੇ ਦੂਣੇ ਪਾ ਦਿੰਨੇ ਆ ਤੇ ਇਹ ਬਾਈ ਨੇ ਵੀ ਜਾਣਾ ਸ਼ਹਿਰ। ਦਾਣੇ ਪਾ ਕੇ ਤੇ ਹੁਣ ਆਪਾਂ ਚੱਲਦੇ ਆਂ ਸ਼ਹਿਰ ਨੂੰ। ਬਹਿ ਗਏ ਆਪਾਂ ਕਾਰ 'ਚ ਤੇ ਚੱਲਦੇ ਆਂ ਆਪਾਂ ਬਾਈ ਨਾਲ ਤੇ ਆਪਾਂ ਜਾਣਾ ਫਿਰੋਜ਼ਪੁਰ। ਆਪਣੇ ਤੋਂ ਇਹਨਾਂ ਕਿੰਨਾ ਕਿਲੋਮੀਟਰ ਵਾਟ ਹੋਊਗਾ? 25 ਕਿਲੋਮੀਟਰ ਵਾਟ ਆ ਮਿੱਤਰੋ। ਆਪਾਂ ਨੂੰ ਓਨੀ ਵਾਟ ਹੀ ਫਰੀਦਕੋਟ ਆ ਤੇ ਓਨੀ ਵਾਟ ਹੀ ਫਿਰੋਜ਼ਪੁਰ ਆ। ਤੇ ਆਪਾਂ ਬਿੱਲੀ ਦਾ ਵੀ ਹੱਲ ਕਰਨਾ ਜਾ ਕੇ ਯਾਰ, ਬਿੱਲੀ ਵੀ ਛੱਡ ਕੇ ਆਉਣੀ ਆ, ਨਾਲ ਹੀ ਲਿਆਉਣੀ ਸੀ ਹਨਾ, ਇਹ ਭੁੱਲ ਗਏ। ਚਲੋ ਕੋਈ ਨਹੀਂ ਮਿੱਤਰੋ, ਜਾ ਕੇ ਆਪਾਂ ਛੱਡ ਆਉਣੇ ਆ। ਕਬੂਤਰਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਵੀ ਪਾਤਾ ਆਪਾਂ ਤੇ ਜਿਹੜੀ ਕਬੂਤਰੀ ਬਿਮਾਰ ਸੀ ਉਹਨੂੰ ਦਵਾਈ ਬੂਟੀ ਦੇਤੀ ਆ ਤੇ ਜਿਹੜਾ ਬਾਜ ਆਪਣਾ ਉਹਨੂੰ ਜਾ ਕੇ ਦਾਣੇ ਪਾਵਾਂਗੇ। ਤੇ ਨਾਲੇ ਮੈਂ ਯਾਰ ਚੱਪਲਾਂ ਲੈ ਆਵਾਂਗੇ ਜਿਹੜੀਆਂ ਆਪਣੀਆਂ ਚੱਕੀਆਂ ਗਈਆਂ, ਨਾਲੇ ਇੱਕ ਅੱਧਾ ਜੋੜਾ ਬੂਟ ਦਾ ਲੈ ਆਵਾਂਗੇ। ਕੋਈ ਪੈਂਟ ਸ਼ਰਟ ਵੇਖ ਲਾਂ ਜੇ ਚਾਹੀਦੀ ਹੋਈ ਤਾਂ ਆਪਾਂ ਪੈਂਟ ਸ਼ਰਟ ਵੀ ਲੈ ਆਵਾਂਗੇ ਇੱਕ। ਤੇ ਚੱਲ ਕੇ ਸ਼ਹਿਰ ਫਿਰ ਦੁਕਾਨ 'ਚ ਹੀ ਵਿਖਾਉਣੇ ਕਿਹੜੇ ਬੂਟ ਲੈਣੇ ਆ ਆਪਾਂ। ਬਾਈ ਨੂੰ ਯਾਰ ਬੂਟ ਨਹੀਂ ਪਸੰਦ ਆਉਂਦੇ, ਆਪਣਾ ਪਸੰਦ ਕਰ ਲਏ ਆ। ਇੱਕ ਚੱਪਲਾਂ ਜੋੜਾ ਲੈਣਾ ਤੇ ਇੱਕ ਬੂਟਾਂ ਦਾ ਲੈ ਲਿਆ। ਖੋਲ ਯਾਰ ਇਹਨੂੰ, ਕੱਢ ਕੇ ਵਿਖਾ। ਆਹ ਲੈ ਲਿਆ ਯਾਰ ਆਪਾਂ, ਪਾ ਕੇ ਵੇਖ ਗਏ। ਆਹ ਵੇਖ, ਲੈ ਲਏ। ਆਹ ਵੇਖੋ, ਘੈਂਟ ਆ ਯਾਰ ਕੰਮ। ਇਹ ਵਿਖਾਈਂ ਬਾਈ ਨੇ ਕਿਹੜੇ ਲਏ ਆ। ਆਹ ਲੈ ਲਏ ਡੌਚਲ ਜਿਹੇ ਬੂਟ ਇਹਨੇ ਤਾਂ।
ਤੁਹਾਨੂੰ ਕੀ ਪਤਾ ਯਾਰ
ਟ੍ਰੈਂਡ ਦਾ।
ਡੋਡਾਂ ਚੋਂ ਬਾਹਰ ਨਹੀਂ ਨਿਕਲੇ ਤੁਸੀਂ ਕਦੇ। ਤੁਸੀਂ ਬੂਟਾਂ ਦਾ ਦੱਸਦੇ ਮੈਨੂੰ, ਹੈਂ।
ਕੀ ਸ਼ਾਇਆ?
ਕੱਦ ਵਧਾਉਂਦੇ ਭਰਾ, ਕੱਦ ਦੇਖ ਤਲਾ ਦੇ ਏਡਾ।
ਇਹ ਕੁੜੀਆਂ ਵਾਲੇ ਆ, ਸਹੀ ਪੁੱਛੇ ਤਾਂ।
ਕੁੜੀਆਂ ਵਾਲੇ ਨੂੰ, ਕੁੜੀਆਂ ਨੂੰ 9 ਨੰਬਰ ਹੁੰਦਾ ਬੂਟ ਕਿਸੇ ਦਾ।
ਉਹ ਹੈਗੇ ਊਂ ਕੁੜੀਆਂ ਵਾਲੇ ਆ ਇਹ। ਦੱਸੀ ਦਿਲਪ੍ਰੀਤ।
ਬਈ ਜਮਾਂ ਕੁੜੀਆਂ ਵਾਲੇ ਬੂਟ ਆ।
ਚਲੋ ਕੋਈ ਨਹੀਂ, ਲੈ ਲਾ। ਚੱਲ ਗਏ ਆਪਾਂ ਥੱਲੇ ਹੁਣ।
ਚਲੋ।
ਕਹਿੰਦੇ ਆਪਾਂ ਸ਼ਹਿਰੋਂ ਤੁਰ ਪਏ ਆ ਮਿੱਤਰੋ, ਲੀੜਿਆਂ ਦਾ ਫਿਰ ਆਪਣਾ ਕੈਂਸਲ ਹੋ ਗਿਆ। ਥੋੜੀ ਜਿਹੀ ਮੁੰਡੇ ਨੂੰ ਕਾਹਲੀ ਸੀ, ਆਪਾਂ ਕਹਿੰਦੇ ਦੂਜੇ ਹੋਰ ਪਿੰਡ ਵੀ ਜਾਣਾ, ਹੋਰ ਪਿੰਡ ਨਹੀਂ ਸ਼ਹਿਰ ਕਹਿ ਦੋ ਹਨਾ, ਮਤਲਬ ਸ਼ਹਿਰ ਹੈਗਾ ਨਿੱਕਾ ਜਿਹਾ ਸਾਦਕ। ਆਪਾਂ ਨੂੰ ਸਾਦਕ ਜਾਣਾ। ਬਾਈ ਨੂੰ ਬੂਟ ਨਹੀਂ ਪਸੰਦ ਆਏਗੇ ਤੇ ਆਪਾਂ ਬੂਟ ਲੈ ਲਏ ਆ, ਬਾਈ ਨੂੰ ਪਸੰਦ ਨਹੀਂ ਆਏਗੇ ਤੇ ਹੁਣ ਆਪਾਂ ਜਾਣਾ ਸਾਦਕ। ਇੱਥੋਂ ਮਿੱਤਰੋ ਚੱਪਲਾਂ ਗਏ ਆਪਾਂ ਭੁੱਲ, ਚੱਪਲਾਂ ਲਵਾਂਗੇ ਆਪਾਂ ਸਾਦਕੋਂ ਤੇ ਫੇਰ ਚੱਲਾਂਗੇ ਘਰੇ। ਘਰੇ ਜਾ ਕੇ ਤੇ ਕੀ ਕਰਨਾ ਹੁਣ ਆਪਾਂ? ਇਹ ਤਾਂ ਵਿਹਲੇ ਆ ਨਾ, ਫੇਰ ਵਿਹਲੇ ਮਿੱਤਰੋ ਕਬੂਤਰਾਂ ਦੇ।
ਵਿਹਲੇ ਵਿਹਲੇ।
ਹੁਣ ਚੱਲਦੇ ਆਪਾਂ ਯਾਰ ਦੂਜੇ ਹੁਣ ਸ਼ਹਿਰ, ਉੱਥੇ ਜਾ ਕੇ ਵੇਹਨੇ ਬੂਟ ਬਾਟ। ਲਓ ਜੀ ਮਿੱਤਰੋ, ਆ ਗਏ ਆਪਾਂ ਘਰੇ ਤੇ ਬਾਈ ਨੂੰ ਬੂਟ ਨਹੀਂ ਪਸੰਦ ਆਏ ਸੀਗੇ ਇੱਥੋਂ ਫਿਰੋਜ਼ਪੁਰੋਂ ਤੇ ਆਪਾਂ ਗਏ ਸੀ ਸਾਦਕ। ਸਾਦਕ ਮੈਨੂੰ ਲੱਗਦਾ ਯਾਰ ਨਹੀਂ ਬਣਿਆਗਾ ਨਾ, ਸ਼ਾਰਟ ਨਹੀਂ ਬਣਿਆਗਾ, ਚੇਤਾ ਭੁੱਲ ਗਿਆ ਮੇਰਾ। ਤੇ ਸਾਦਕੋਂ ਬਾਈ ਨੂੰ ਬੂਟ ਪਸੰਦ ਆ ਗਏ ਸੀਗੇ ਤੇ ਇੱਕ ਆਪਾਂ ਚੱਪਲਾਂ ਲੈਣੀਆਂ ਜਿਹੜੀਆਂ ਆਪਣੀਆਂ ਚੱਪਲਾਂ, ਤੇ ਹੋਰ ਤਾਂ ਬਸ ਖਾ ਪੀ ਜਾਂਦਾ, ਸਪਰਿੰਗ ਰੋਲ ਮੋਮਸ ਮਾਮਸ ਖਾ ਜਾਂਦੇ। ਤੇ ਹੁਣ ਆਏ ਆਪਾਂ ਕਬੂਤਰਾਂ ਕੋਲੇ। ਬੱਦਲ ਦਾ ਯਾਰ ਪੂਰਾ ਪੂਰਾ ਪ੍ਰੋਗਰਾਮ ਬਣ ਰਿਹਾ ਮੀਂਹ ਦਾ, ਵੇਖੋ ਕੱਲ੍ਹ ਨੂੰ ਨਗਰ ਕੀਰਤਨ ਵੀ ਆ ਤੇ ਬੱਦਲ ਵੀ ਕਹਿੰਦਾ ਮੈਂ ਆਉਂਗਾ ਕੱਲ੍ਹ ਨੂੰ। ਤੇ ਬਿੱਲੀ ਵੀ ਰਹਿੰਦੀ ਆ, ਇਹ ਬਿੱਲੀ ਛੱਡ ਕੇ ਆਉਣਾ, ਹਜੇ ਮੋਟਰਸਾਈਕਲ ਘਰੇ ਹੈ ਨਹੀਂਗਾ ਤੇ ਰਾਤ ਨੂੰ ਛੱਡ ਕੇ ਆਵਾਂਗੇ ਮਿੱਤਰੋ। ਇਹ ਇੱਕ ਪਿੰਡ ਛੱਡ ਕੇ ਤੇ ਗਾਂਹ ਵਾਲੇ ਪਿੰਡ ਛੱਡ ਆਵਾਂਗੇ ਆਪਾਂ। ਬਿੱਲੀ ਦਾ ਕਰਾਂਗੇ ਹੱਲ ਰਾਤ ਨੂੰ। ਤੇ ਕਬੂਤਰ ਆਪਾਂ ਆ ਕੇ ਸਾਰੇ ਵੇਖ ਲਏ ਆ, ਕਬੂਤਰ ਜਮਾਂ ਓਕੇ ਰਿਪੋਰਟਾਂ, ਦਾਣੇ ਦੂਣੇ ਪਏ ਆ ਤੇ ਕਬੂਤਰਾਂ ਵੀ ਜਮਾਂ ਸੈੱਟ ਆ। ਤੇ ਬੱਚਿਆਂ ਨੂੰ ਆਪਾਂ ਪਾਣੀ ਦੇਤਾ ਸੀਗਾ ਹੁਣ ਆ ਕੇ। ਤੇ ਇੱਧਰਲੇ ਕਬੂਤਰ ਜਮਾਂ ਓਕੇ ਰਿਪੋਰਟਾਂ। ਤੇ ਠੰਡ ਤਾਂ ਅੱਗੇ ਬਹੁਤ ਹੋ ਗਈ ਆ, ਉੱਤੋਂ ਹੁਣ ਮੀਂਹ ਆ ਜਾਣਾ। ਦਾਣੇ ਥੋੜੇ ਹੋਰ ਪਾ ਦਿੰਨੇ ਆ, ਦਾਣੇ ਹੈ ਨੀਗੇ। ਦਾਣੇ ਹੋਰ ਪਾ ਦਿੰਨੇ ਆਪਾਂ ਥੋੜੇ ਜਿਹੇ, ਕਿਉਂਕਿ ਯਾਰ ਮੀਂਹ ਦਾ ਪ੍ਰੋਗਰਾਮ ਆ, ਰੱਜੇ ਕਬੂਤਰਾਂ ਠੰਡ ਘੱਟ ਲੱਗਦੀ ਆ। ਬਾਕੀ ਸਾਰੇ ਖੁੱਡਿਆਂ 'ਚ ਦਾਣੇ ਪਏ ਆ।
ਖਾ ਲਓ ਬਈ। ਆ ਵੇਖੋ ਜੀ, ਵਿੱਚੋਂ ਥੋੜੇ ਕਬੂਤਰ ਭੁੱਖੇ ਸੀਗੇ, ਜਮਾਂ ਰੱਜ ਊਂ ਤਾਂ ਰੱਜੇ ਕਬੂਤਰ ਤੇ ਹੋਰ ਖਾ ਲੈਣੇ, ਚਲੋ ਕੋਈ ਨਹੀਂ ਰਾਤ ਨੂੰ। ਤੇ ਲਾਈਟਾਂ ਛੱਡ ਗਏ ਯਾਰ ਆਪਾਂ ਖੁੱਡਿਆਂ ਦੀਆਂ। ਚੱਕੋ ਜੀ, ਲਾਈਟਾਂ ਹੋ ਗਈਆਂ ਔਨ। ਜਗ ਪਏ ਬਲਬ। ਮਿੱਤਰੋ, ਕਰਦੇ ਹੁਣ ਆਪਾਂ ਵਲੌਗ the and ਤੇ ਬਿੱਲੀ ਆਪਾਂ ਰਾਤ ਨੂੰ ਛੱਡ ਆਵਾਂਗੇ। ਤੇ ਹੁਣ ਯਾਰ ਮੀਂਹ ਦਾ ਮੌਸਮ ਆ ਤੇ ਠੰਡ ਜੀ ਬਾਹਲੀ ਹੋ ਗਈ ਹੈ ਯਾਰ, ਤੇ ਹੁਣ ਜਾ ਕੇ ਪੈਨੇ ਆ ਆਪਾਂ। ਤੇ ਰਾਤ ਨੂੰ ਫਿਰ ਬਾਹਰ ਬੂਰ ਵੀ ਜਾਣਾ ਹੁੰਦਾ ਆਪਾਂ ਗੇੜੇ ਗੂੜੇ ਕੱਢਣ। ਤੇ ਹੁਣ ਆਪਾਂ ਪੈ ਜਾਂਦੇ ਆ ਤੇ ਕੱਲ੍ਹ ਨੂੰ ਨਗਰ ਕੀਰਤਨ ਵੀ ਆ। ਤੇ ਹੋਰ ਤਾਂ ਆਪਾਂ ਬਸ ਸਾਰਾ ਕੰਮ ਕੀਤਾ ਵਾ। ਬਾਕੀ ਲਵ you, support ਕਰਦੇ ਰਹੋ ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ। ਲਵ you, support ਕਰਦੇ ਰਹੋ।